ਕੀ ਨਾਮ ਹੈ ਜੀ?
ਸ਼ਾਲੂ ਭਾਟੀਆ।
ਅੱਜ ਰੋਡ ਜਾਮ ਕੀਤਾ ਗਿਆ, ਕੀ ਪੂਰਾ ਮਸਲਾ ਹੈ?
ਹਾਂਜੀ।
ਅੱਜ ਰੋਡ ਜਾਮ ਕੀਤਾ ਗਿਆ, ਕੀ ਪੂਰਾ ਮਸਲਾ ਹੈ?
ਮਸਲਾ ਇਹ ਹੈ ਜੀ, ਸਾਡੀ ਧੀ ਮਾਰਤੀ ਸਹੁਰਿਆਂ ਨੇ ਉਹਦੇ, ਤਾਂ ਕਰਕੇ ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਸਾਰਿਆਂ ਨੂੰ ਅਰੈਸਟ ਕਰੋ, ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, 302 ਦੀ ਧਾਰਾ ਲੱਗਣੀ ਚਾਹੀਦੀ ਹੈ।
ਕੀ ਕਾਰਨ ਹੋਏ ਨੇ ਜਿਹੜੇ ਮਤਲਬ ਕਿ ਉਹਨਾਂ ਵੱਲੋਂ ਮਾਰੀ ਗਈ ਸਹੁਰਾ ਪਰਿਵਾਰ ਵੱਲੋਂ?
ਉਹਦੇ ਸਹੁਰਾ ਸਾਹਿਬ ਨੇ ਉਹਨੂੰ ਫਿਜ਼ੀਕਲੀ ਹਰਾਸ ਕਰਦੇ ਸੀ, ਉਹਨੂੰ ਗਲਤ ਛੇੜਦੇ ਸੀ, ਗਲਤ ਉਹ ਕਰਨ ਦੀ ਕੋਸ਼ਿਸ਼ ਕਰਦੇ ਸੀ। ਤਾਂ ਕਰਕੇ ਉਹਨੇ ਪਹਿਲੇ ਤਾਂ ਕੁੜੀ ਨੇ ਇੱਕ ਦੋ ਵਾਰ ਆਪਣੇ ਹਸਬੈਂਡ ਨੂੰ ਦੱਸਿਆ। ਸਭ ਤੋਂ ਪਹਿਲਾਂ ਨੈਚੁਰਲੀ ਇਹ ਕੁੜੀ ਆਪਣੇ ਹਸਬੈਂਡ ਨੂੰ ਹੀ ਦੱਸੇਗੀ, ਪਰ ਉਹਨੇ ਉਹਦਾ ਕੋਈ ਸਾਥ ਨਹੀਂ ਦਿੱਤਾ। ਕਹਿੰਦਾ ਵੀ ਤੂੰ ਆਪਣੇ ਪਾਪਾ ਨਾਲ ਆਪਣੇ ਆਪ ਨਿਪਟ ਲੈ, ਮੇਰੇ ਪਾਪਾ ਨਾਲ, ਮੈਂ ਕੁਝ ਨਹੀਂ ਕਰ ਸਕਦਾ ਇਹਦੇ 'ਚ। ਫਿਰ ਕੁੜੀ ਨੇ ਹਾਰ ਕੇ ਜਦੋਂ ਉਹ ਤੋਂ ਹੋਰ ਕੁਝ ਹੋਇਆ ਨਹੀਂ, ਉਹਨੇ ਇੱਕ ਦੋ ਵਾਰ ਮਨਾ ਕੀਤਾ, ਉਹ ਨਹੀਂ ਮੰਨਿਆ, ਨਹੀਂ ਹਟਿਆ, ਤਾਂ ਫਿਰ ਉਹਨੇ ਆਪਣੇ ਫਾਦਰ ਮਦਰ ਨੂੰ, ਆਪਣੀ ਸਿਸਟਰ ਨੂੰ ਦੱਸਿਆ। ਫਿਰ ਉਹਦੀ ਸਿਸਟਰ ਨੇ ਉਹਦੀ ਸੱਸ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਇੱਦਾਂ ਕਿਉਂ ਤੰਗ ਕਰ ਰਹੇ ਹੋ ਕੁੜੀ ਨੂੰ, ਤੁਸੀਂ ਨਹੀਂ ਕੁਝ ਕਰ ਸਕਦੇ? ਉਹਦੀ ਸੱਸ ਦਾ ਵੀ ਤਾਂ ਫਰਜ਼ ਬਣਦਾ ਸੀ ਨਾ ਆਪਣੇ ਆਦਮੀ ਨੂੰ ਰੋਕਣ ਦਾ, ਪਰ ਉਹਨੇ ਕੁਝ ਨਹੀਂ ਕੀਤਾ। ਹਰ ਹਰ ਇਹਦੇ ਬਦਲੇ ਉਹਨਾਂ ਨੇ ਇਹ ਸੋਚਿਆ ਵੀ ਸਾਡੀ ਬਦਨਾਮੀ ਹੋ ਜਾਏਗੀ, ਇਸ ਚੱਕਰ 'ਚ ਉਹਨਾਂ ਨੇ ਸਾਡੀ ਕੁੜੀ ਹੀ ਮਾਰਤੀ।
ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਜੀ?
ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਨੂੰ ਤਿੰਨਾਂ ਨੂੰ ਫੜੋ, ਮੁੰਡਾ ਵੀ ਤੇ ਉਹਦੇ ਮਾਂ ਪਿਓ ਵੀ, ਉੱਤੇ ਉਹਨਾਂ ਤੇ 302 ਦਾ ਪਰਚਾ ਹੋਣਾ ਚਾਹੀਦਾ। ਉਹਨਾਂ ਦੇ ਧੀ ਜਵਾਈ ਵੀ ਨੇ। ਕੱਲ੍ਹ ਨੂੰ ਉਹ ਆਦਮੀ ਜੋ ਬੈਠਾ ਹੈ 70 75 ਸਾਲ ਦਾ ਬੰਦਾ, ਉਹਨੂੰ ਪੁੱਛ ਕੇ ਦੇਖੋ, ਤੇਰੀ ਧੀ ਹੈਗੀ, ਤੂੰ ਉਹਦੇ ਨਾਲ ਵੀ ਇਹੀ ਕੁਝ ਕਰੇਂਗਾ? ਇਹੀ ਕੁਝ ਕਰੋਗੇ ਤੁਸੀਂ? ਇਹੀ ਸਿੱਖਿਆ ਦੇ ਰਹੇ ਹਾਂ ਅਸੀਂ ਸਮਾਜ ਨੂੰ। ਕੱਲ੍ਹ ਨੂੰ ਅਸੀਂ ਧੀਆਂ ਇਸੇ ਕਰਕੇ ਜੰਮਦੇ ਹਾਂ ਜਾਂ ਅੱਗੇ ਦੂਸਰੇ ਦੇ ਘਰ ਭੇਜਦੇ ਹਾਂ ਵੀ ਸਾਡੀਆਂ ਧੀਆਂ ਮਾਰ ਦਿਓ ਜਾਂ ਉਹਨਾਂ ਨੂੰ ਫਿਜ਼ੀਕਲੀ ਹਰਾਸ ਕਰੋ, ਕੁਝ ਵੀ ਕਰੋ ਉਹਨਾਂ ਨਾਲ। ਧੀਆਂ ਸਾਡੀਆਂ ਆਪਣੇ ਘਰ 'ਚ ਵੀ ਨਹੀਂ ਸੇਫ, ਤਾਂ ਕਿੱਥੇ ਸੇਫ ਨੇ ਫਿਰ? ਬਾਹਰ ਕਿੱਥੇ ਕੱਢੀਏ ਉਹਨਾਂ ਨੂੰ? ਬੰਦ ਹੋ ਜੀ ਅਸੀਂ ਸਾਰੇ ਘਰਾਂ 'ਚ, ਫਿਰ ਅਸੀਂ ਘਰਾਂ 'ਚ ਵੀ ਸੇਫ ਨਹੀਂ।
ਇਹ ਰੋਡ ਉਦੋਂ ਤੱਕ ਜਾਮ ਰਹੂਗਾ ਜਿੰਨਾ ਚਿਰ ਇਨਸਾਫ?
ਬਿਲਕੁਲ, ਸਾਨੂੰ ਜਦ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਇਹ ਰੋਡ ਜਾਮ ਹੀ ਰੱਖਾਂਗੇ।
ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰੀਤੂ ਰਾਣੀ ਹੈ ਜੀ।
ਅੱਜ ਰੋਡ ਜਾਮ ਕੀਤਾ ਗਿਆ ਹੈ, ਕੀ ਲੱਗਦਾ ਵੀ ਪੁਲਿਸ ਹੈ ਜੋ ਪੀੜਤ ਪਰਿਵਾਰ ਦਾ ਸਾਥ ਨਾ ਦੇ ਕੇ ਆਰੋਪੀਆਂ ਦਾ ਸਾਥ ਦੇ ਰਹੀ ਹੈ?
ਹਾਂਜੀ, ਬਿਲਕੁਲ ਦੇ ਰਹੀ ਹੈ ਜੀ। ਕੱਲ੍ਹ ਤੋਂ ਹੀ ਅਸੀਂ ਮੰਗ ਕਰ ਰਹੇ ਹਾਂ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਪਰ ਉਹਨਾਂ ਨੇ ਕੱਲ੍ਹ ਦਾ ਹੀ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਕਿ ਸਿਰਫ ਸਹੁਰੇ ਨੂੰ ਲੈ ਆਏ ਨੇ। ਕੱਲ੍ਹ ਦੇ ਉਹ ਬਾਹਰ ਤੁਰੇ ਫਿਰਦੇ ਸੀ।
ਕੀ ਵੀਆਈਪੀ ਟ੍ਰੀਟਮੈਂਟ?
ਹਾਂਜੀ, ਬਿਲਕੁਲ ਜੀ। ਜਦੋਂ ਅਸੀਂ ਮਾਰਨਿੰਗ ਟਾਈਮ ਇੱਥੇ ਅਸੀਂ ਪਹੁੰਚੇ ਹਾਂ ਤਾਂ ਉਹ ਐਸਐਸਪੀ ਨਾਲ ਬੈਠੇ ਗੱਲ ਕਰ ਰਹੇ ਸੀ।
ਹੁਣ ਆਪਣਾ ਕੀ ਮਤਲਬ ਕਿ ਕੀ ਮੁੱਖ ਮੰਗ ਹੈ?
ਸਾਡੀ ਮੰਗ ਇਹ ਹੈ ਜੀ ਵੀ ਉਹਨਾਂ ਨੂੰ ਤਿੰਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, 302 ਦਾ ਪਰਚਾ ਪਵੇ ਉਹਨਾਂ ਤੇ।
ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰੀਤੂ ਰਾਣੀ ਹੈ ਜੀ।
ਅੱਜ ਰੋਡ ਜਾਮ ਕੀਤਾ ਗਿਆ ਹੈ, ਕੀ ਲੱਗਦਾ ਵੀ ਪੁਲਿਸ ਹੈ ਜੋ ਪੀੜਤ ਪਰਿਵਾਰ ਦਾ ਸਾਥ ਨਾ ਦੇ ਕੇ ਆਰੋਪੀਆਂ ਦਾ ਸਾਥ ਦੇ ਰਹੀ ਹੈ?
ਹਾਂਜੀ, ਬਿਲਕੁਲ ਦੇ ਰਹੀ ਹੈ ਜੀ। ਕੱਲ੍ਹ ਤੋਂ ਹੀ ਅਸੀਂ ਮੰਗ ਕਰ ਰਹੇ ਹਾਂ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਪਰ ਉਹਨਾਂ ਨੇ ਕੱਲ੍ਹ ਦਾ ਹੀ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਕਿ ਸਿਰਫ ਸਹੁਰੇ ਨੂੰ ਲੈ ਆਏ ਨੇ। ਕੱਲ੍ਹ ਦੇ ਉਹ ਬਾਹਰ ਤੁਰੇ ਫਿਰਦੇ ਸੀ।
ਕੀ ਵੀਆਈਪੀ ਟ੍ਰੀਟਮੈਂਟ?
ਹਾਂਜੀ, ਬਿਲਕੁਲ ਜੀ। ਜਦੋਂ ਅਸੀਂ ਮਾਰਨਿੰਗ ਟਾਈਮ ਇੱਥੇ ਅਸੀਂ ਪਹੁੰਚੇ ਹਾਂ ਤਾਂ ਉਹ ਐਸਐਸਪੀ ਨਾਲ ਬੈਠੇ ਗੱਲ ਕਰ ਰਹੇ ਸੀ।
ਹੁਣ ਆਪਣਾ ਕੀ ਮਤਲਬ ਕਿ ਕੀ ਮੁੱਖ ਮੰਗ ਹੈ?
ਸਾਡੀ ਮੰਗ ਇਹ ਹੈ ਜੀ ਵੀ ਉਹਨਾਂ ਨੂੰ ਤਿੰਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਏ, 302 ਦਾ ਪਰਚਾ ਪਵੇ ਉਹਨਾਂ ਤੇ।